ਹੁਣ ਕਿੰਗ ਹੈਰਡ ਨੂੰ ਕੁਝ ਪਤਾ ਨਹੀਂ ਲੱਗਦਾ ਕਿ ਉਹ ਬੱਚਾ ਕਿਹੜਾ, ਕਿੱਥੇ ਆ, ਕਿਵੇਂ ਆ। ਤਾਂ ਕਹਿੰਦੇ ਆ ਕਿ ਉਹ ਇੱਕ ਆਰਡਰ ਪਾਸ ਕਰਦਾ ਕਿ ਬੈਥਲੇਹਮ ਸ਼ਹਿਰ ਦੇ ਵਿੱਚ ਜਿੰਨੇ ਵੀ ਦੋ ਸਾਲ ਤੋਂ ਛੋਟੇ ਬੱਚੇ ਆ, ਉਹਨਾਂ ਸਾਰਿਆਂ ਨੂੰ ਖਤਮ ਕਰ ਦਿੱਤਾ ਜਾਵੇ, ਉਹਨਾਂ ਸਾਰਿਆਂ ਨੂੰ ਮਾਰ ਦਿੱਤਾ ਜਾਵੇ। ਇਸ ਘਟਨਾ ਨੂੰ ਮਾਸਕਰ ਆਫ the innocent ਦਾ ਨਾਮ ਦਿੱਤਾ ਗਿਆ ਤੇ ਕਹਿੰਦੇ ਆ ਕਿ ਉਹਨਾਂ ਨੇ ਸੈਂਕੜੇ ਬੱਚਿਆਂ ਨੂੰ ਮਾਰ ਦਿੱਤਾ, ਪਰ ਜੀਸਸ ਬਚ ਗਏ ਸੀਗੇ। ਜੋ ਸਾਲ ਜੀਸਸ ਦੇ ਜਨਮ ਦਾ ਲਿਖਿਆ, ਉਸ ਸਾਲ ਤੋਂ ਚਾਰ ਸਾਲ ਪਹਿਲਾਂ ਚਾਰ ਬੀ ਸੀ ਵਿੱਚ ਹੀ ਕਿੰਗ ਹੈਰਡ ਦੀ ਮੌਤ ਹੋ ਚੁੱਕੀ ਸੀ। ਤੇ ਬਾਈਬਲ ਦੇ ਅਨੁਸਾਰ ਇਸ ਘਟਨਾ ਤੋਂ, ਇਸ ਮਾਸਕਰ ਆਫ ਇਨੋਸੈਂਟ ਵਾਲੀ ਘਟਨਾ ਤੋਂ ਦੋ ਸਾਲ ਬਾਅਦ ਜਾ ਕੇ ਕਿੰਗ ਹੈਰਡ ਮਰਦਾ। ਯਾਨੀ ਕਿ ਅਗਰ ਕਿੰਗ ਹੈਰਡ ਹੀ ਚਾਰ ਸਾਲ ਪਹਿਲਾਂ ਮਰ ਗਿਆ ਤਾਂ ਇਹਦਾ ਮਤਲਬ ਇਹ ਹੈ ਕਿ ਜੀਸਸ ਦਾ ਜਨਮ ਉਸ ਦੀ ਮੌਤ ਤੋਂ ਦੋ ਸਾਲ ਪਹਿਲਾਂ ਹੋਇਆ ਹੋਊ। ਕਈਆਂ ਨੇ ਤਾਂ ਇੱਥੋਂ ਤੱਕ ਲਿਖਿਆ ਕਿ ਇਹ ਕੋਈ ਦੂਸਰੀ ਦੁਨੀਆ ਦਾ ਕੋਈ ਵਾਹਨ ਸੀਗਾ, ਯੂ ਐਫ ਓ ਸੀ, ਜਿਹੜੀ ਕਿ ਉਹਨਾਂ ਨੂੰ ਗਾਈਡ ਕਰ ਰਹੀ ਸੀਗੀ ਜੀਸਸ ਦੇ ਜਨਮ ਅਸਥਾਨ ਵੱਲ, ਬੈਥਲੇਹਮ ਵੱਲ। ਪਰ ਇਤਿਹਾਸਕਾਰਾਂ ਨੇ ਇਹਨੂੰ ਇੱਕ ਅਸਲੀ ਤਾਰੇ ਦੇ ਤੌਰ ਤੇ ਮੰਨ ਕੇ ਦੇਖਿਆ ਕਿ ਜੇ ਸੋਚੋ ਇੱਕ ਅਸਲੀ ਤਾਰਾ ਹੋਵੇ ਜਿਹੜਾ ਉਹਨਾਂ ਦਿਨਾਂ ਵਿੱਚ ਹੀ ਆਇਆ ਹੋਵੇ ਤੇ ਫਿਰ ਚਲਾ ਗਿਆ। ਪੂਰੀ ਦੁਨੀਆ ਦੇ ਵਿੱਚ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾਂਦਾ ਤੇ ਮਨਾਇਆ ਕਿਉਂ ਜਾਂਦਾ ਜੀ? ਕਿਉਂਕਿ ਉਸ ਦਿਨ ਈਸਾ ਮਸੀਹ ਯਾਨੀ ਕਿ ਜੀਸਸ ਕ੍ਰਾਈਸਟ ਦਾ ਜਨਮ ਹੋਇਆ ਸੀ। ਐਦਾਂ ਹੀ ਸਾਰੀ ਦੁਨੀਆ ਮੰਨਦੀ ਆ। ਪਰ ਜੇ ਮੈਂ ਤੁਹਾਨੂੰ ਕਹਾਂ ਕਿ ਜੀਸਸ ਦਾ ਜਨਮ ਕ੍ਰਿਸਮਸ ਵਾਲੇ ਦਿਨ ਹੋਇਆ ਹੀ ਨਹੀਂ ਸੀ, ਹਾਲਾਂਕਿ ਇਹ ਥੋੜਾ ਵੱਡਾ ਸਟੇਟਮੈਂਟ ਹੋ ਜਾਣਾ ਤੇ ਪੂਰੇ you know ਈਸਾਈ ਭਾਈਚਾਰੇ ਦੇ ਇੱਕ ਹਿਸਾਬ ਨਾਲ ਉਹਨਾਂ ਦੀ ਆਸਥਾ ਦੇ ਉਲਟ ਹੋ ਜਾਣਾ, ਪਰ ਮੈਂ ਜੋ ਵੀ ਕਹਿ ਰਿਹਾ ਉਹ ਉਹਨਾਂ ਦੇ ਹੀ ਜੋ ਧਾਰਮਿਕ ਗ੍ਰੰਥ ਆ ਬਾਈਬਲ, ਉਸ ਦੇ ਅਕੋਰਡਿੰਗ ਹੀ ਕਹਿ ਰਿਹਾ। ਤੇ ਉਹਨਾਂ ਦੇ ਵੀ ਕਈ ਲੋਕ ਕ੍ਰਿਸਚਨ, ਕਈ ਕ੍ਰਿਸਚਨ ਲੋਕ ਈਸਾਈ ਮੰਨਦੇ ਆ ਕਿ ਈਸਾ ਮਸੀਹ ਦਾ ਜਨਮ ਪੱਚੀ ਦਸੰਬਰ ਨੂੰ ਨਹੀਂ ਹੋਇਆ ਸੀ। ਦਿਨ ਵੀ ਗਲਤ ਹੈ ਅਤੇ ਸਾਲ ਵੀ ਗਲਤ ਹੈ। ਸਾਲ ਕਿਹੜਾ ਆਖਿਆ ਜਾਂਦਾ? ਪਹਿਲਾ ਸਾਲ, ਸੰਨ ਇੱਕ। ਆ ਜੋ ਆਪਾਂ ਕੈਲੰਡਰ ਆ ਨਾ, ਅੰਗਰੇਜ਼ੀ ਕੈਲੰਡਰ, ਅਸਲ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਇਹ ਜੀਸਸ ਦੇ ਜਨਮ ਤੋਂ ਹੀ ਸ਼ੁਰੂ ਹੋਇਆ, ਉਸ ਸਾਲ ਤੋਂ ਇਹਨਾਂ ਨੇ ਇਹ ਕੈਲੰਡਰ ਸ਼ੁਰੂ ਕੀਤਾ। ਤੇ ਜਿਹੜਾ ਉਸ ਤੋਂ ਪੁਰਾਣਾ ਜ਼ਮਾਨਾ, ਯਾਨੀ ਕਿ ਇਸ ਕੈਲੰਡਰ ਤੋਂ ਜੋ ਪੁਰਾਣਾ ਜ਼ਮਾਨਾ, ਉਹਨੂੰ ਆਖਿਆ ਜਾਂਦਾ B C, before Christ. Before Christ ਯਾਨੀ ਕਿ ਬਿਫੋਰ ਕ੍ਰਿਸਚਨ, ਜੀਸਸ ਤੋਂ ਪਹਿਲਾਂ ਦਾ ਸਮਾਂ। ਪਿੱਛੇ ਨੂੰ ਜਿੰਨਾ ਵੀ ਜਾਂਦੇ ਆ ਉਹ ਦਸ ਬੀ ਸੀ, ਵੀਹ ਬੀ ਸੀ, ਸੌ ਬੀ ਸੀ ਇਸ ਤਰ੍ਹਾਂ ਗਿਣਿਆ ਜਾਂਦਾ। ਤੇ ਬੇਸਿਕਲੀ ਪਹਿਲਾ ਸੰਨ ਉੱਥੋਂ ਕਹਿੰਦੇ ਆ ਕਿ ਜੀਸਸ ਦਾ ਜਨਮ ਹੋਇਆ। ਪਰ ਇਸ ਤਰ੍ਹਾਂ ਕਿਉਂ ਆਖਿਆ ਜਾਂਦਾ ਕਿ ਜਿਹੜਾ ਜੀਸਸ ਦਾ ਜਨਮ ਹੈ ਉਹ ਪੱਚੀ ਦਸੰਬਰ ਪਹਿਲਾ ਸੰਨ ਨੂੰ ਹੋਇਆ ਹੀ ਨਹੀਂ ਸੀ? ਦੇਖੋ, ਇਸ ਦੇ ਪਿੱਛੇ ਨਾ ਦੋ ਘਟਨਾਵਾਂ ਨੇ ਤੇ ਇਹਨਾਂ ਦੋਵੇਂ ਘਟਨਾਵਾਂ ਦਾ ਜਿਹੜਾ ਜ਼ਿਕਰ ਆ ਉਹ ਬਾਈਬਲ ਵਿੱਚ ਹੀ ਮਿਲਦਾ। ਬਾਈਬਲ ਵਿੱਚ ਹੀ ਇਹਨਾਂ ਦੋਵੇਂ ਘਟਨਾਵਾਂ ਦਾ ਜ਼ਿਕਰ ਆ। ਦੋਵੇਂ ਘਟਨਾਵਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ। ਤਾਂ ਜਦੋਂ ਇਹਨਾਂ ਘਟਨਾਵਾਂ ਨੂੰ ਹਿਸਟੋਰੀਕਲੀ ਪੈਮਾਨੇ ਦੇ ਉੱਤੇ ਪਰਖਿਆ ਜਾਂਦਾ ਤਾਂ ਇਹਨਾਂ ਦੀ ਡੇਟ ਵੀ ਬਦਲ ਜਾਂਦੀ ਆ ਅਤੇ ਸਾਲ ਵੀ ਬਦਲ ਜਾਂਦਾ।
ਤੇ ਇਹ ਦੋਵੇਂ ਘਟਨਾਵਾਂ ਮੈਂ ਤੁਹਾਨੂੰ ਦੱਸ ਦਿੰਦਾ, ਫਿਰ ਤੁਸੀਂ ਖੁਦ ਅੰਦਾਜ਼ਾ ਲਾਇਓ ਕਿ ਮੇਰੀ ਗੱਲ ਸਹੀ ਆ ਜਾਂ ਗਲਤ ਹੈ। ਬਾਈਬਲ ਦੇ ਵਿੱਚ ਇੱਕ ਘਟਨਾ ਹੈ, ਉਹਦੇ ਵਿੱਚ ਜ਼ਿਕਰ ਹੈ ਕਿੰਗ ਹੈਰਡ ਬਾਰੇ। ਕਿੰਗ ਹੈਰਡ ਇੱਕ ਜੂਸ ਰਾਜਾ ਸੀ, ਯਹੂਦੀ ਰਾਜਾ ਸੀ, ਤੇ ਪਰ ਇਹਨੂੰ ਰੋਮਨਾਂ ਨੇ ਰਾਜਾ ਬਣਾਇਆ ਸੀਗਾ, ਮਤਲਬ ਇਹ ਰੋਮਨ ਸਾਮਰਾਜ ਦੇ ਅੰਡਰ ਹੀ ਸੀ। ਤੇ ਬਾਈਬਲ ਦੇ ਮੁਤਾਬਿਕ ਇੱਕ ਰੱਬ ਦਾ ਬੰਦਾ ਜਿਹਨੂੰ ਕਿ ਮਾਗੀ ਆਖਿਆ ਜਾਂਦਾ, ਕਈ ਥਾਈਂ ਉਹਨੂੰ ਮੈਗਸ ਵੀ ਆਖਿਆ ਗਿਆ, ਮਾਗੀ ਨੂੰ ਇੱਕ ਸੰਦੇਸ਼ ਮਿਲਦਾ ਉਹਦੇ ਸੁਪਨੇ ਦੇ ਵਿੱਚ ਕਿ ਯਹੂਦੀਆਂ ਦਾ ਸੱਚਾ ਰਾਜਾ ਜਿਹਦੇ ਬਾਰੇ ਭਵਿੱਖਬਾਣੀਆਂ ਹੋਈਆਂ ਨੇ ਉਹ ਦੁਨੀਆ ਵਿੱਚ ਆ ਚੁੱਕਿਆ। ਤੇ ਕਹਿੰਦੇ ਕਿ ਉਦੋਂ ਉਹਨੂੰ ਇੱਕ ਤਾਰਾ ਨਜ਼ਰ ਆਉਂਦਾ ਹੈ, ਇੱਕ ਤਾਰਾ ਅਸਮਾਨ ਵਿੱਚ ਚਮਕਦਾ ਜਿਸ ਨੂੰ ਬੈਥਲਹਿਮ ਦਾ ਤਾਰਾ ਆਖਿਆ ਜਾਂਦਾ, ਦਾ ਸਟਾਰ ਆਫ ਬੈਥਲਹਿਮ। ਤੇ ਉਹਨੂੰ ਸੁਪਨੇ ਵਿੱਚ ਜੋ ਆਵਾਜ਼ ਸੁਣਾਈ ਦਿੰਦੀ ਆ ਉਹ ਕਹਿੰਦੀ ਹੈ ਕਿ ਇਸ ਤਾਰੇ ਦਾ ਪਿੱਛਾ ਕਰ ਤਾਂ ਤੂੰ ਉਸ ਦੇ ਦਰਸ਼ਨ ਕਰ ਸਕੇਂਗਾ, ਯਹੂਦੀਆਂ ਦਾ ਸੱਚਾ ਰਾਜਾ, ਉਹ ਈਸ਼ਵਰ, ਈਸ਼ਵਰ ਦਾ ਰੂਪ ਜਿਹਦੇ ਬਾਰੇ ਕੀ ਭਵਿੱਖਬਾਣੀਆਂ ਹੋਈਆਂ ਨੇ। ਬੇਸਿਕਲੀ ਬਾਈਬਲ ਦੇ ਅਨੁਸਾਰ ਜੀਸਸ ਦੇ ਜਨਮ ਦੀਆਂ ਭਵਿੱਖਬਾਣੀਆਂ ਉਹਨਾਂ ਤੋਂ ਸੱਤ ਸੌ ਸਾਲ ਪਹਿਲਾਂ ਹੀ ਹੋ ਗਈਆਂ ਸਨ ਕਿ ਇੱਕ ਸੱਚਾ ਰਾਜਾ ਆਏਗਾ, ਯਹੂਦੀਆਂ ਦਾ ਸੱਚਾ ਰਾਜਾ ਆਏਗਾ, ਯਹੂਦੀਆਂ ਨੂੰ ਗੁਲਾਮੀ ਚੋਂ ਬਾਹਰ ਕੱਢੇਗਾ, ਦੁਨੀਆ ਦੇ ਵਿੱਚ ਧਰਮ ਲੈ ਕੇ ਆਏਗਾ ਅਤੇ ਜੋ ਇਹ ਨਕਲੀ ਰਾਜ ਹੈ, ਜੋ ਪਾਪ ਹੈ, ਜੋ ਪਾਪ ਦਾ ਰਾਜ ਹੈ, ਜਿਵੇਂ ਕਿ ਰੋਮਨ ਸਾਮਰਾਜ ਜਾਂ ਇਹ ਹੋਰ ਜੋ ਸਾਮਰਾਜ ਹੈ, ਉਹਨਾਂ ਦਾ ਅੰਤ ਕਰੇਗਾ। ਤੇ ਬੇਸਿਕਲੀ ਸੱਚਾ ਰਾਜਾ, ਕਿ ਯਹੂਦੀਆਂ ਦਾ ਸੱਚਾ ਰਾਜਾ, ਟਰੂ ਕਿੰਗ, ਉਹ ਆਏਗਾ ਤੇ ਉਹ ਜਨਮ ਲਏਗਾ ਬੈਥਲਹਿਮ ਦੇ ਵਿੱਚ। ਇਸ ਤਰ੍ਹਾਂ ਦੀਆਂ ਭਵਿੱਖਬਾਣੀਆਂ ਪਹਿਲਾਂ ਤੋਂ ਹੀ ਲਿਖੀਆਂ ਗਈਆਂ ਸਨ। ਤੇ ਮਾਗੀ ਨੂੰ ਕਿਉਂਕਿ ਉਹ ਆਵਾਜ਼ ਸੁਣਾਈ ਦਿੰਦੀ ਹੈ ਤਾਂ ਉਹ ਤਾਰੇ ਦਾ ਪਿੱਛਾ ਕਰਦਾ ਹੋਇਆ ਚੱਲ ਪੈਂਦਾ ਤੇ ਉਹ ਪਹੁੰਚਦਾ ਜਰੂਸਲਮ। ਜਰੂਸਲਮ ਦੇ ਵਿੱਚ ਉਸ ਵਕਤ ਰਾਜ ਸੀਗਾ ਕਿੰਗ ਹੈਰਡ ਦਾ। ਉਹ ਕਿੰਗ ਹੈਰਡ ਨੂੰ ਪੁੱਛਦਾ ਕਿ ਮੈਂ ਇਸ ਤਾਰੇ ਦਾ ਪਿੱਛਾ ਕਰਦਾ ਹੋਇਆ ਇੱਧਰ ਨੂੰ ਆਇਆ ਕਿਉਂਕਿ ਯਹੂਦੀਆਂ ਦੇ ਉਸ ਸੱਚੇ ਰਾਜੇ ਦਾ ਜਨਮ ਹੋ ਚੁੱਕਿਆ ਜਿਹਦੇ ਬਾਰੇ ਭਵਿੱਖਬਾਣੀਆਂ ਨੇ। ਹੁਣ ਕਿੰਗ ਹੈਰਡ ਹੈ ਜਿਹੜਾ, ਉਹ ਇਹਨਾਂ ਭਵਿੱਖਬਾਣੀਆਂ ਤੋਂ ਡਰਦਾ ਕਿਉਂਕਿ ਭਵਿੱਖਬਾਣੀਆਂ ਵਿੱਚ ਉਹ ਵੀ ਯਕੀਨ ਰੱਖਦਾ ਸੀ ਤੇ ਉਹਨੂੰ ਵੀ ਪਤਾ ਸੀਗਾ ਕਿ ਅਗਰ ਕੋਈ ਇੱਦਾਂ ਦਾ ਰਾਜਾ ਆਊਗਾ ਤਾਂ ਉਹ ਉਹਦਾ ਹੀ ਰਾਜ ਨੂੰ ਖਤਮ ਕਰ ਦੂਗਾ, ਰੋਮਨਾਂ ਦੇ ਸਾਮਰਾਜ ਨੂੰ ਵੀ ਖਤਮ ਕਰ ਦੂਗਾ। ਤਾਂ ਉਹ ਆਪਣੇ ਜਿਹੜੇ ਉਹਦੇ ਪੁਜਾਰੀ ਨੇ ਉਹਨਾਂ ਦੇ ਉਹਨਾਂ ਨੂੰ ਪੁੱਛਦਾ ਕਿ ਕੀ ਇਹ ਚੀਜ਼ ਸਹੀ ਆ, ਤਾਂ ਉਹ ਉਹਨੂੰ ਦੱਸਦੇ ਨੇ ਕਿ ਜਿਸ ਬਾਰੇ ਇਹ ਜ਼ਿਕਰ ਕਰ ਰਿਹਾ ਇਹ ਉਸੇ ਦਾ ਹੀ ਜ਼ਿਕਰ ਆ, ਯਹੂਦੀਆਂ ਦਾ ਸੱਚਾ ਰਾਜਾ ਉਹੀ ਸ਼ਾਇਦ ਜਨਮ ਲੈ ਚੁੱਕਿਆ। ਤਾਂ ਕਿੰਗ ਹੈਰਡ ਆ ਜਿਹੜਾ ਉਹ ਮਾਗੀ ਨੂੰ ਕਹਿੰਦਾ ਕਿ ਤੁਸੀਂ ਉੱਥੇ ਜਾਓ, ਬੈਥਲਹਿਮ ਜਾਓ ਤੇ ਮੈਨੂੰ ਦੱਸੋ, ਰਿਪੋਰਟ ਭੇਜੋ ਉੱਥੋਂ, ਤੇ ਮੈਂ ਵੀ ਫਿਰ ਕਹਿੰਦਾ ਉਹਨਾਂ ਦੇ ਦਰਸ਼ਨ ਕਰਨੇ ਆ ਉਸ ਸੱਚੇ ਰਾਜੇ ਦੇ। ਅਸਲ ਦੇ ਵਿੱਚ ਇਹ ਉਹਦੀ ਚਾਲ ਸੀਗੀ ਕਿ ਇਹ ਉਹਨੂੰ ਭਾਲ ਲੈਣ, ਮਾਗੀ ਉਸ ਸੱਚੇ ਰਾਜੇ ਨੂੰ ਭਾਲ ਲਵੇ ਅਤੇ ਫਿਰ ਮੈਂ ਉਸ ਨੂੰ ਮਾਰ ਦਿਆਂ, ਉਸ ਬੱਚੇ ਨੂੰ ਮੈਂ ਮਾਰ ਦਿਆਂ। ਤੇ ਉਹ ਮਾਗੀ ਉੱਥੋਂ ਚਲਿਆ ਜਾਂਦਾ ਰਿਪੋਰਟ ਲੈਣ, ਤੇ ਉਹ ਫਿਰ ਉੱਥੋਂ ਚਲੇ ਜਾਂਦੇ ਆ ਬੈਥਲਹਿਮ ਵੱਲ। ਤੇ ਬੈਥਲਹਿਮ ਦੇ ਵਿੱਚ ਜਦੋਂ ਕਹਿੰਦੇ ਉਹ ਪਹੁੰਚਦੇ ਆ ਤਾਂ ਉਹਨਾਂ ਨੂੰ ਉੱਥੇ ਉਸ ਬੱਚੇ ਦੇ ਦਰਸ਼ਨ ਹੁੰਦੇ ਨੇ ਕਿਉਂਕਿ ਜੀਸਸ ਉਦੋਂ ਜਨਮ ਲੈ ਚੁੱਕੇ ਸੀਗੇ। ਪਰ ਮਾਗੀ ਨੂੰ ਕਹਿੰਦੇ ਆ ਕਿ ਇੱਕ ਫਿਰ ਆਵਾਜ਼ ਸੁਣਾਈ ਦਿੰਦੀ ਆ ਸੁਪਨੇ ਦੇ ਵਿੱਚ ਤੇ ਉਹ ਕਹਿੰਦੀ ਹੈ ਕਿ ਇਸ ਬਾਰੇ ਹੁਣ ਕਿੰਗ ਹੈਰਡ ਨੂੰ ਨਾ ਦੱਸੀ, ਕਿਉਂਕਿ ਉਹ ਇਸ ਬੱਚੇ ਨੂੰ ਖਤਮ ਕਰ ਦੇਗਾ, ਇਹ ਉਹਦੀ ਚਾਲ ਸੀ। ਤਾਂ ਕਹਿੰਦੇ ਕਿ ਮਾਗੀ ਉਹਨਾਂ ਨੂੰ ਕੁਝ ਨਹੀਂ ਦੱਸਦਾ ਅਤੇ ਉਦੋਂ ਬਾਅਦ ਦੇ ਵਿੱਚ ਉਹ ਜੀਸਸ ਦੇ ਜੋ ਮਾਤਾ ਪਿਤਾ ਨੇ ਉਹ ਉੱਥੋਂ ਚਲੇ ਜਾਂਦੇ ਨੇ। ਹੁਣ ਕਿੰਗ ਹੈਰਡ ਨੂੰ ਕੁਝ ਪਤਾ ਨਹੀਂ ਲੱਗਦਾ ਕਿ ਉਹ ਬੱਚਾ ਕਿਹੜਾ, ਕਿੱਥੇ ਆ, ਕਿਵੇਂ ਆ। ਤਾਂ ਕਹਿੰਦੇ ਆ ਕਿ ਉਹ ਇੱਕ ਆਰਡਰ ਪਾਸ ਕਰਦਾ ਕਿ ਬੈਥਲੇਹਮ ਸ਼ਹਿਰ ਦੇ ਵਿੱਚ ਜਿੰਨੇ ਵੀ ਦੋ ਸਾਲ ਤੋਂ ਛੋਟੇ ਬੱਚੇ ਆ ਉਹਨਾਂ ਸਾਰਿਆਂ ਨੂੰ ਖਤਮ ਕਰ ਦਿੱਤਾ ਜਾਵੇ, ਉਹਨਾਂ ਸਾਰਿਆਂ ਨੂੰ ਮਾਰ ਦਿੱਤਾ ਜਾਵੇ। ਇਸ ਘਟਨਾ ਨੂੰ ਮਾਸਕਰ ਆਫ ਦਾ ਇਨੋਸੈਂਟਸ ਦਾ ਨਾਮ ਦਿੱਤਾ ਗਿਆ ਤੇ ਕਹਿੰਦੇ ਆ ਕਿ ਉਹਨਾਂ ਨੇ ਸੈਂਕੜੇ ਬੱਚਿਆਂ ਨੂੰ ਮਾਰ ਦਿੱਤਾ, ਪਰ ਜੀਸਸ ਬਚ ਗਏ ਸੀਗੇ। ਹੁਣ ਇੱਥੇ ਜਿਹੜੇ ਕਿੰਗ ਦਾ ਜ਼ਿਕਰ ਆ, ਕਿੰਗ ਹੈਰਡ, ਜੇ ਹਿਸਟੋਰੀਕਲੀ ਦੇਖੀਏ ਤਾਂ ਕਿੰਗ ਹੈਰਡ ਦੀ ਮੌਤ ਚਾਰ ਬੀ ਸੀ ਵਿੱਚ ਹੋ ਗਈ ਸੀ, ਯਾਨੀ ਕਿ ਜੋ ਜਨਮ ਤਰੀਕ, ਜੋ ਸਾਲ ਜੀਸਸ ਦੇ ਜਨਮ ਦਾ ਲਿਖਿਆ, ਉਸ ਸਾਲ ਤੋਂ ਚਾਰ ਸਾਲ ਪਹਿਲਾਂ ਚਾਰ ਬੀ ਸੀ ਵਿੱਚ ਹੀ ਕਿੰਗ ਹੈਰਡ ਦੀ ਮੌਤ ਹੋ ਚੁੱਕੀ ਸੀ। ਤੇ ਬਾਈਬਲ ਦੇ ਅਨੁਸਾਰ ਇਸ ਘਟਨਾ ਤੋਂ, ਇਸ ਮਾਸਕਰ ਆਫ ਇਨੋਸੈਂਟ ਵਾਲੀ ਘਟਨਾ ਤੋਂ ਦੋ ਸਾਲ ਬਾਅਦ ਜਾ ਕੇ ਕਿੰਗ ਹੈਰਡ ਮਰਦਾ। ਯਾਨੀ ਕਿ ਅਗਰ ਕਿੰਗ ਹੈਰਡ ਹੀ ਚਾਰ ਸਾਲ ਪਹਿਲਾਂ ਮਰ ਗਿਆ ਤਾਂ ਇਹਦਾ ਮਤਲਬ ਇਹ ਹੈ ਕਿ ਜੀਸਸ ਦਾ ਜਨਮ ਉਸ ਦੀ ਮੌਤ ਤੋਂ ਦੋ ਸਾਲ ਪਹਿਲਾਂ ਹੋਇਆ ਹੋਊ, ਘੱਟੋ ਘੱਟ ਦੋ ਸਾਲ। ਇਸੇ ਲਈ ਇਸ ਘਟਨਾ ਨੂੰ ਆਧਾਰ ਬਣਾ ਕੇ ਕੁਝ ਜਿਹੜੇ ਹਿਸਟੋਰੀਅਨ ਨੇ ਉਹ ਮੰਨਦੇ ਨੇ ਕਿ ਜੀਸਸ ਦਾ ਜਿਹੜਾ ਜਨਮ ਆ ਉਹ ਜਾਂ ਤਾਂ ਛੇ ਬੀ ਸੀ ਵਿੱਚ ਜਾਂ ਫਿਰ ਪੰਜ ਬੀ ਸੀ ਵਿੱਚ ਇੱਥੇ ਕਿਤੇ ਹੋਇਆ, ਯਾਨੀ ਕਿ ਅਸਲ ਸਾਲ ਤੋਂ ਛੇ ਸਾਲ ਪਹਿਲਾਂ, ਕਿਉਂਕਿ ਕਿੰਗ ਹੈਰਡ ਹੀ ਚਾਰ ਬੀ ਸੀ ਵਿੱਚ ਗੁਜ਼ਰ ਗਿਆ ਸੀ। ਦੂਸਰੀ ਗੱਲ, ਜੋ ਇਹਦੇ ਵਿੱਚ ਸਟਾਰ ਆਫ ਬੈਥਲੇਹਮ ਦਾ ਜ਼ਿਕਰ ਆ, ਜੋ ਤਾਰਾ, ਇਹ ਤਾਰਾ ਆਖਿਰਕਾਰ ਅਸਲ ਵਿੱਚ ਸੀ ਕੀ, ਇਹਦੇ ਉੱਤੇ ਬਹੁਤ ਖੋਜਾਂ ਹੋਈਆਂ ਨੇ। ਅੱਡੋ ਅੱਡ ਇਤਿਹਾਸਕਾਰਾਂ ਨੇ ਇਹਦੇ ਬਾਰੇ ਲਿਖਿਆ ਕਿ ਕੋਈ ਕਹਿੰਦਾ ਇਹ ਕੀ ਚੀਜ਼ ਸੀ, ਕੋਈ ਕਹਿੰਦਾ ਕੀ ਚੀਜ਼ ਸੀ। ਕਈਆਂ ਨੇ ਤਾਂ ਇੱਥੋਂ ਤੱਕ ਲਿਖਿਆ ਕਿ ਇਹ ਕੋਈ ਦੂਸਰੀ ਦੁਨੀਆ ਦਾ ਕੋਈ ਵਾਹਨ ਸੀਗਾ, ਯੂ ਐਫ ਓ ਸੀ, ਜਿਹੜੀ ਕਿ ਉਹਨਾਂ ਨੂੰ ਗਾਈਡ ਕਰ ਰਹੀ ਸੀਗੀ ਜੀਸਸ ਦੇ ਜਨਮ ਅਸਥਾਨ ਵੱਲ, ਬੈਥਲੇਹਮ ਵੱਲ। ਪਰ ਇਤਿਹਾਸਕਾਰਾਂ ਨੇ ਇਹਨੂੰ ਇੱਕ ਅਸਲੀ ਤਾਰੇ ਦੇ ਤੌਰ ਤੇ ਮੰਨ ਕੇ ਦੇਖਿਆ ਕਿ ਜੇ ਸੋਚੋ ਇੱਕ ਅਸਲੀ ਤਾਰਾ ਹੋਵੇ ਜਿਹੜਾ ਉਹਨਾਂ ਦਿਨਾਂ ਵਿੱਚ ਹੀ ਆਇਆ ਹੋਵੇ ਤੇ ਫਿਰ ਚਲਾ ਗਿਆ, ਇਸ ਤਰ੍ਹਾਂ ਦੀ ਅਗਰ ਕੋਈ ਚੀਜ਼ ਹੋਵੇ ਤਾਂ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੋ ਹੀ ਹੁੰਦੀਆਂ ਨੇ, ਇੱਕ ਹੁੰਦੀਆਂ ਨੇ ਧੂਮਕੇਤੂ ਤੇ ਇੱਕ ਹੁੰਦਾ ਸੁਪਰਨੋਵਾ। ਧੂਮਕੇਤੂ ਜਿਹੜੇ ਨੇ ਉਹ ਯਾਨੀ ਕਿ ਪੂਛਲ ਤਾਰਾ, ਉਹ ਕੁਝ ਸਾਲਾਂ ਬਾਅਦ ਆਉਂਦੇ ਨੇ, ਵਾਪਸ ਦਿਖਾਈ ਦਿੰਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਚੱਕਰ ਹੁੰਦਾ ਉਹ ਬਹੁਤ ਵੱਡਾ ਹੁੰਦਾ। ਕਈ ਸਾਰੇ ਧੂਮਕੇਤੂ ਮਸ਼ਹੂਰ ਨੇ, ਉਹਨਾਂ ਦੇ ਵਿੱਚੋਂ ਇੱਕ ਮਸ਼ਹੂਰ ਹੈ ਹੈਲੀ ਦਾ ਕੋਮੇਟ, ਜਿਹੜਾ ਕਿ ਹਰ ਛਿਹੱਤਰ ਸਾਲ ਬਾਅਦ ਵਾਪਸ ਆਉਂਦਾ, ਦਿਖਾਈ ਦਿੰਦਾ। ਹਰ ਛਿਹੱਤਰ ਸਾਲ ਬਾਅਦ ਉਹਦਾ ਇੱਕ ਚੱਕਰ ਕੰਪਲੀਟ ਹੁੰਦਾ ਸੂਰਜ ਦੇ ਆਸੇ-ਪਾਸੇ ਤੇ ਉਹ ਪੂਛਲ ਤਾਰਾ ਦੁਬਾਰਾ ਦਿਖਾਈ ਦਿੰਦਾ। ਤੇ ਜੇ ਉਹਨਾਂ ਸਮਿਆਂ ਦੀ ਗੱਲ ਕਰੀਏ ਤਾਂ ਜ਼ਿਕਰ ਮਿਲਦਾ, ਇਸ ਪੂਰੇ ਸਰਕਲ ਨੂੰ ਕੰਪਲੀਟ ਕਰਕੇ ਵੀ ਦੇਖੀਏ ਤਾਂ ਪਤਾ ਚੱਲਦਾ ਹੈ ਕਿ ਹੈਲੀ ਦਾ ਕੋਮੇਟ ਅਗਰ ਦਿਸਿਆ ਹੋਇਆ ਉਹਨਾਂ ਨੂੰ, ਅਗਰ ਮਾਗੀ ਨੂੰ ਦਿਸਣ ਵਾਲਾ ਉਹ ਤਾਰਾ ਹੈਲੀ ਦਾ ਕੋਮੇਟ ਹੋਇਆ ਤਾਂ ਉਹ ਬਾਰਾਂ ਬੀ ਸੀ ਵਿੱਚ ਦਿਸਿਆ ਸੀ, ਤੇ ਬਾਰਾਂ ਬੀ ਸੀ ਤਾਂ ਫਿਰ ਬਹੁਤ ਪਿੱਛੇ ਆ ਉਹਨਾਂ ਦੇ ਜਨਮ ਸਥਾਨ ਤੋਂ, ਅਗਰ ਇਹ ਤਾਰਾ ਪੂਛਲ ਤਾਰਾ ਹੈਲੀ ਦਾ ਕੋਮੇਟ ਹੀ ਸੀਗਾ ਤਾਂ।
ਤੇ ਉਦੋਂ ਬਾਅਦ ਵਿੱਚ ਅਗਰ ਉਹ ਜਦੋਂ ਦਿਸੂਗਾ ਤਾਂ ਉਦੋਂ ਛਿਹੱਤਰ ਸਾਲ ਬਾਅਦ ਵਿੱਚ ਦਿਸੂਗਾ, ਯਾਨੀ ਕਿ ਪਹਿਲੇ ਸੰਨ ਵਿੱਚ ਹੈਲੀ ਦੇ ਕੋਮੇਟ ਦੇ ਦਿਸਣ ਦੇ ਕੋਈ ਵੀ ਆਸਾਰ ਨਜ਼ਰ ਨਹੀਂ ਆਉਂਦੇ। ਤੇ ਦੂਸਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਜੇ ਇਹ ਹੈਲੀ ਦਾ ਕੋਮੇਟ ਨਹੀਂ ਆ ਤਾਂ ਕੀ ਇਹ ਕੋਈ ਸੁਪਰਨੋਵਾ ਹੋ ਸਕਦਾ? ਸੁਪਰਨੋਵਾ ਬੇਸਿਕਲੀ ਜਦੋਂ ਕੋਈ ਤਾਰਾ ਫਟਦਾ ਦੂਰ, ਤਾਂ ਉਹ ਅਸਮਾਨ ਵਿੱਚ ਅਚਾਨਕ ਹੀ ਆਪਾਂ ਨੂੰ ਦਿਸਣ ਲੱਗ ਜਾਂਦਾ ਇੱਕ ਵੱਡੇ ਸਾਰੇ ਤਾਰੇ ਦੇ ਰੂਪ ਵਿੱਚ। ਬੇਸਿਕਲੀ ਉਹ ਤਾਰੇ ਦਾ ਫਟਣਾ ਹੁੰਦਾ ਤੇ ਉਹ ਬਹੁਤ ਵਿਸ਼ਾਲ ਹੋ ਕੇ ਫਟਦਾ, ਤੇ ਜਦੋਂ ਉਹ ਫਟਦਾ, ਉਹ ਸੁਪਰਨੋਵਾ ਬਣਦਾ, ਤਾਂ ਆਪਾਂ ਨੂੰ ਅਸਮਾਨ ਦੇ ਵਿੱਚ ਇੱਕ ਬਹੁਤ ਵੱਡਾ ਤਾਰਾ ਨਜ਼ਰ ਆਉਣ ਲੱਗ ਜਾਂਦਾ ਅਚਾਨਕ ਹੀ, ਜਿਹੜਾ ਪਹਿਲਾਂ ਨਹੀਂ ਹੁੰਦਾ। ਤੇ ਉਹ ਤਾਰਾ ਫਿਰ ਕਈ ਦਿਨ ਜਾਂ ਕਈ ਹਫ਼ਤੇ ਰਹਿ ਸਕਦਾ। ਬੇਸਿਕਲੀ ਉਹ ਸੁਪਰਨੋਵਾ ਹੁੰਦਾ। ਅੱਜ ਦੇ ਟਾਈਮ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਕੋਈ ਸੁਪਰਨੋਵਾ ਆਪਾਂ ਨੂੰ ਨਹੀਂ ਦਿਸਿਆ, ਇਸ ਲਈ ਆਪਾਂ ਨੂੰ ਨਹੀਂ ਪਤਾ, ਪਰ ਇਤਿਹਾਸ ਦੇ ਵਿੱਚ ਕਈ ਵਾਰੀ ਇੱਕ ਤਾਰੇ ਦਿਖਣ ਦਾ ਜ਼ਿਕਰ ਹੈ ਜਿਹੜਾ ਕਿ ਸੁਪਰਨੋਵਾ ਸੀ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਜੋ ਡੇਟ ਮੈਂ ਪਹਿਲਾਂ ਦਿੱਤੀ ਤੁਹਾਨੂੰ ਪੰਜ ਜਾਂ ਛੇ ਬੀ ਸੀ ਵਾਲੀ, ਉਸੇ ਸਮੇਂ ਦੇ ਦੌਰਾਨ ਇੱਕ ਸੁਪਰਨੋਵਾ ਦਿਸਿਆ ਸੀਗਾ, ਤੇ ਜਿਹਨੂੰ ਦੇਖਿਆ ਸੀਗਾ ਚੀਨ ਦੇ ਦਾਰਸ਼ਨਿਕਾਂ ਨੇ, ਉੱਥੋਂ ਦੇ ਐਸਟ੍ਰੋਨਮਾਂ ਨੇ, ਜਿਹੜੇ ਕਿ ਉੱਥੋਂ ਦੇ ਵਿਗਿਆਨੀ ਸੀਗੇ, ਕਿਉਂਕਿ ਚੀਨ ਦੀ ਸੰਸਕ੍ਰਿਤੀ ਵੀ ਬਹੁਤ ਪੁਰਾਣੀ ਹੈ ਤੇ ਇਹਨਾਂ ਦਾ ਵੀ ਪੂਰਾ ਇਤਿਹਾਸ ਲਿਖਿਆ ਹੋਇਆ, ਤੇ ਇਹਨਾਂ ਨੂੰ ਤਾਰਿਆਂ ਦਾ ਬਹੁਤ ਗਿਆਨ ਸੀਗਾ। ਭਾਰਤ ਦੀ ਸੰਸਕ੍ਰਿਤੀ ਵਾਂਗ ਹੀ ਇਹਨਾਂ ਨੂੰ ਤਾਰਿਆਂ ਦਾ, ਐਸਟ੍ਰੋਲੋਜੀ ਦਾ, ਐਸਟ੍ਰੋਨਮੀ ਦਾ ਬਹੁਤ ਗਿਆਨ ਸੀਗਾ। ਤੇ ਉਹਨਾਂ ਦੇ ਇਤਿਹਾਸ ਵਿੱਚ ਲਿਖਿਆ ਹੋਇਆ ਕਿ ਸੰਨ ਛੇ ਬੀ ਸੀ ਤੋਂ ਲੈ ਕੇ ਪੰਜ ਬੀ ਸੀ ਦੇ ਦੌਰਾਨ ਇੱਕ ਤਾਰਾ ਚਮਕਦਾ ਤੇ ਉਹ ਤਾਰਾ ਸੱਤਰ ਅੱਸੀ ਦਿਨ ਅਸਮਾਨ ਵਿੱਚ ਰਹਿੰਦਾ, ਫਿਰ ਗਾਇਬ ਹੋ ਜਾਂਦਾ। ਬੇਸਿਕਲੀ ਉਹ ਇੱਕ ਸੁਪਰਨੋਵਾ ਸੀ ਜਿਹੜਾ ਕਿ ਉੱਥੇ ਹੀ ਖੜਾ ਰਹਿੰਦਾ, ਤਾਰਿਆਂ ਵਾਂਗ ਉਹ ਉੱਥੇ ਹੀ ਰਹਿੰਦਾ। ਜਿਹੜਾ ਕੋਮੇਟ ਹੁੰਦਾ ਉਹ ਅੱਗੇ ਵੱਧਦਾ, ਪਰ ਸੁਪਰਨੋਵਾ ਉੱਥੇ ਹੀ ਰਹਿੰਦਾ, ਜਿਵੇਂ ਕਿ ਤਾਰੇ ਉੱਥੇ ਹੀ ਰਹਿੰਦੇ ਨੇ। ਹੁਣ ਇਹ ਡੇਟ ਆ ਜਿਹੜੀ, ਇਹ ਬਿਲਕੁਲ ਮੈਚ ਕਰਦੀ ਆ ਅਗਰ ਆਪਾਂ ਕਿੰਗ ਹੈਰਡ ਦੀ ਸਟੋਰੀ ਨਾਲ ਇਹਨੂੰ ਮਿਲਾ ਕੇ ਦੇਖੀਏ ਕਿ ਅਗਰ ਕਿੰਗ ਹੈਰਡ ਦੀ ਮੌਤ ਚਾਰ ਬੀ ਸੀ ਵਿੱਚ ਹੁੰਦੀ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਵੀ ਜੀਸਸ ਦਾ ਜਨਮ ਛੇ ਬੀ ਸੀ ਵਿੱਚ ਹੋਇਆ ਹੋਣਾ, ਜਾਂ ਛੇ ਜਾਂ ਪੰਜ ਬੀ ਸੀ ਵਿੱਚ। ਤੇ ਉਸੇ ਸਮੇਂ ਦੇ ਦੌਰਾਨ ਇੱਕ ਤਾਰਾ ਅਸਮਾਨ ਵਿੱਚ ਦਿਖ ਰਿਹਾ ਸੀਗਾ ਪੱਛਮ ਵਾਲੀ ਸਾਈਡ, ਜਿਸ ਨੂੰ ਕਿ ਨੋਟ ਕੀਤਾ ਚੀਨ ਦੇ ਉਹਨਾਂ ਵਿਗਿਆਨਿਕਾਂ ਨੇ। ਤਾਂ ਇਹ ਘਟਨਾਵਾਂ ਦੋਨੇ ਮੈਚ ਕਰਦੀਆਂ ਨੇ, ਇਹ ਉਹੀ ਡੇਟ ਬਣਦੀ ਆ, ਉਹੀ ਸਾਲ ਬਣਦਾ। ਤੇ ਜੇ ਗੱਲ ਕੀਤੀ ਜਾਵੇ ਦਿਨ ਦੀ ਕਿ ਪੱਚੀ ਦਸੰਬਰ ਕਿਉਂ ਗਲਤ ਹੈ, ਤਾਂ ਬਾਈਬਲ ਦੇ ਅਨੁਸਾਰ ਜੀਸਸ ਹੈ ਜਿਹੜੇ ਉਹ ਬਸੰਤ ਰੁੱਤ ਦੇ ਬੱਚੇ ਸੀਗੇ। ਬਸੰਤ ਰੁੱਤ ਵਿੱਚ ਉਹਨਾਂ ਦਾ ਜਨਮ ਹੁੰਦਾ, ਕਿਉਂਕਿ ਜਦੋਂ ਉਹਨਾਂ ਦਾ ਜਨਮ ਹੁੰਦਾ ਤਾਂ ਫੁੱਲ ਦੁਬਾਰਾ ਫੁੱਟ ਰਹੇ ਨੇ, ਕਲੀਆਂ ਫੁੱਟ ਰਹੀਆਂ ਨੇ, ਚਾਰੇ ਪਾਸੇ ਹਰਿਆਲੀ ਹੋ ਰਹੀ ਆ। ਤਾਂ ਇਹ ਹੁਣ ਪੂਰੀਆਂ ਸਰਦੀਆਂ ਵਿੱਚ ਤਾਂ ਨਹੀਂ ਨਾ ਹੋ ਸਕਦਾ, ਯਾਨੀ ਕਿ ਮਹੀਨਾ ਵੀ ਗਲਤ ਹੈ, ਡੇਟ ਵੀ ਗਲਤ ਹੈ। ਇਹ ਕਿਤੇ ਫਰਵਰੀ ਜਾਂ ਮਾਰਚ ਦੀ ਗੱਲ ਹੈ, ਫਰਵਰੀ ਮਾਰਚ, ਸ਼ਾਇਦ ਛੇ ਬੀ ਸੀ ਫਰਵਰੀ, ਇਹ ਸਹੀ ਤਰੀਕੇ ਇਹਨਾਂ ਦੀ ਹੋ ਸਕਦੀ ਹੈ। ਤੇ ਹੁਣ ਇਸ ਚੀਜ਼ ਨੂੰ ਕੈਥੋਲਿਕ ਚਰਚ ਵੀ ਮੰਨਣ ਲੱਗੀ ਆ ਕਿ ਜੋ ਪਹਿਲਾਂ ਡੇਟਾਂ ਦਿੱਤੀਆਂ ਗਈਆਂ ਨੇ ਉਹ ਸ਼ਾਇਦ ਸਹੀ ਨਹੀਂ ਨੇ, ਪਰ ਕਿਉਂਕਿ ਹੁਣ ਤਿਉਹਾਰ ਚੱਲ ਪਿਆ, ਪਿਛਲੇ ਦੋ ਹਜ਼ਾਰ ਸਾਲਾਂ ਤੋਂ ਕ੍ਰਿਸਮਸ ਆ ਜਿਹੜੀ ਉਹ ਦੁਨੀਆ ਵਿੱਚ ਪੱਚੀ ਦਸੰਬਰ ਨੂੰ ਹੀ ਮਨਾਈ ਜਾਂਦੀ ਹੈ, ਤਾਂ ਹੁਣ ਉਹਨੂੰ ਬਦਲ ਨਹੀਂ ਸਕਦੇ। ਕੈਥੋਲਿਕ ਚਰਚ ਦੇ ਪੋਪ ਨੇ ਖੁਦ ਮੰਨਿਆ ਕਿ ਸ਼ਾਇਦ ਪੱਚੀ ਦਸੰਬਰ ਨੂੰ ਜੀਸਸ ਦਾ ਜਨਮ ਨਹੀਂ ਸੀ ਹੋਇਆ, ਸਾਲ ਵੀ ਗਲਤ ਹੈ ਅਤੇ ਤਰੀਕ ਵੀ ਗਲਤ ਹੈ।
ਬਾਕੀ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਜੋ ਤੁਹਾਨੂੰ ਮੈਂ ਹੁਣ ਤੱਕ ਦੱਸਿਆ, ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ ਸਹੀ ਹੈ ਜਾਂ ਗਲਤ ਹੈ, ਜਾਂ ਅਗਰ ਤੁਹਾਨੂੰ ਕੁਝ ਹੋਰ ਪਤਾ ਹੋਵੇ ਇਸ ਘਟਨਾ ਬਾਰੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਮੈਨੂੰ ਜਿੰਨਾ ਕੁ ਪਤਾ ਸੀਗਾ ਮੈਂ ਓਨਾ ਕੁ ਦੱਸਿਆ। ਮੇਰੀ ਇਹ ਜਾਣਕਾਰੀ ਅਗਰ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।